ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਜੇ ਗੱਲ ਕਰੀਏ ਤਾਂ ਤਰਨਤਾਰਨ, ਤਰਨਤਾਰਨ ਹੀ ਸੌਰੀ ਜ਼ਿਲ੍ਹਾ ਤੇ ਸੱਜਣੋ ਤਰਨਤਾਰਨ ਹੀ ਤਹਿਸੀਲ। ਤੇ ਗੁਰਪ੍ਰੀਤ ਆ ਗਿਆ ਝਾਮਕੇ ਖੁਰਦ ਵਾਲਾ ਭਰਾ, ਪੰਜ ਛੇ ਝੋਟੀਆਂ ਟੌਪ ਦੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਆ। ਆ ਨੀਲੀ ਦੀਆਂ ਆ ਗਈਆਂ ਤੇ ਵਿੱਚ ਮੁਰ੍ਹਾ ਦੀਆਂ। ਆ ਵੀ ਝੋਟੀ ਦੇਖਿਓ ਸੂਣ ਵਾਲੀ ਆ, ਇੱਕ ਨੰਬਰ ਵਾਲੀ ਵੀ ਸੂਣ ਵਾਲੀ ਆ। ਬਾਕੀ ਸੱਜਣੋ ਇੱਕ ਇਹ ਝੋਟੀ ਦੇਖਿਓ ਗੱਭਣ। ਤੁਹਾਨੂੰ ਟੌਪ ਟੌਪ ਦੇ ਹੀ ਜਾਨਵਰ ਜਿਹੜੇ ਹੋਣਗੇ ਵੀਡੀਓ ਦੇ ਵਿੱਚ ਆਪਾਂ ਵਿਖਾਵਾਂਗੇ ਇਸ ਘਰੋਂ। ਪੰਜ ਆ, ਪੰਜਾਂ ਦਾ ਲੇਖਾ ਜੋਖਾ ਲੈ ਦੇਣਾ ਆਪਾਂ। ਇੱਕ ਸੂਈ ਆ ਤੇ ਚਾਰ ਗੱਭਣਾਂ। ਆ ਕਾਲੀ ਝੋਟੀ ਸੂਈ ਆ ਤੇ ਬਿਲਕੁਲ ਤਾਜੀ ਆ। ਦੇਖੋ ਬੱਚਾ ਨੀਲੀ ਦਾ ਪਾ ਗਈ ਆ, ਚਲੋ ਕੱਟਾ ਪਾ ਗਈ, ਬਾਕੀ ਓਕੇ ਰਿਪੋਰਟ। ਕਿੰਨੀਆਂ ਕੁ ਧਾਰਾਂ ਧੁਰਾਂ ਇਹਦੀਆਂ ਗੱਲਾਂ ਬਾਤਾਂ। ਤੇ ਗੁਰਪ੍ਰੀਤ ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ?
ਬਸ ਵਧੀਆ, ਠੀਕ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਐਨ ਪੂਰੀ ਚੜ੍ਹਦੀ ਕਲਾ ਜੀ।
ਸ਼ੁਕਰ ਆ ਪ੍ਰਮਾਤਮਾ ਚੜ੍ਹਦੀ ਕਲਾ ਹੀ ਰੱਖੇ।
ਹਾਂਜੀ ਹਾਂਜੀ।
ਤੇ ਗੁਰਪ੍ਰੀਤ ਆਪਣਾ ਐਡਰੈਸ?
ਆਪਣਾ ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਆਪਣਾ ਹੈਗਾ 99143 17923, 99143 17923।
ਇਹਦੇ ਤੇ ਕਰੇ ਸੰਪਰਕ ਹਨਾ, ਜਿਹੜਾ ਸੱਜਣ ਕੋਈ ਪਸ਼ੂ ਪਸੰਦ ਕਰ।
ਹਾਂਜੀ, ਇਹਦੇ ਤੇ। ਹਾਂਜੀ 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 ਹਾਂਜੀ, ਜਿਹੜੇ ਸੱਜਣ ਦੇ ਆਉਂਦਾ ਪਸੰਦ ਆ, ਉਹਦੀ ਤਸੱਲੀ ਕਰਕੇ ਡੰਗਰ ਖਰੀਦੇ।
ਤੇ ਅੱਜ ਫਿਰ ਨੀਲੀ ਵੀ ਹੈ ਤੇ ਮੋਹਰਾ ਵੀ,
ਹਾਂਜੀ ਹਾਂਜੀ, ਅੱਜ ਨੀਲੀ ਵੀ ਤੇ ਮੋਹਰਾ ਵੀ।
ਸਾਰੀਆਂ ਹੀ ਟੌਪ ਦੀਆਂ ਆਪਦੀ ਆਪਦੀ ਜਗ੍ਹਾ ਤੇ ਹਨਾ।
ਹਾਂਜੀ ਹਾਂਜੀ, ਟੌਪ ਦੀਆਂ, ਆਪਦੀ ਆਪਦੀ ਜਗ੍ਹਾ ਤੇ ਵਧੀਆ ਜੀ।
ਤੇ ਇਹ ਤੋਂ ਕਰੀਏ ਸ਼ੁਰੂ।
ਹਾਂਜੀ ਹਾਂਜੀ, ਇਹ ਤੋਂ ਕਰ ਲਓ ਜੀ।
ਇਹ ਝੋਟੀ ਕਿਹੜਾ ਸੂਆ?
ਇਹ ਸੰਧੂ ਸਾਹਿਬ ਦੂਜਾ ਸੂਆ ਜੀ।
ਠੀਕ ਆ,
ਹਾਂਜੀ, ਇਹ ਹਲੇ ਦਿਨ ਲੈ ਜਾਊ ਦੋ ਚਾਰ।
ਹਾਂ ਹਫਤਾ ਹੀ ਲੈ ਜਾਣਾ ਇਹਨੇ।
ਹਾਂਜੀ, ਹਫਤੇ ਵਾਂਗੂ ਲੈ ਜੂਗੀ ਹਲੇ। ਬਾਕੀ ਬਣੀ ਬੁਣੀ ਬੜੀ ਹੈ, ਹੋਰ ਹਲੇ ਕੱਢ ਜੂਗੀ ਲੇਵਾ।
ਨਹੀਂ ਲੇਵਾ ਇਹਨੇ ਨਹੀਂ ਹੋਰ ਬਣਾਉਣਾ, ਬੜਾ ਥਣ ਥੁਣ ਲੱਗਾ ਕਰਮ ਵਾਲੀ ਝੋਟੀ ਨੂੰ ਹਨਾ।
ਹਾਂਜੀ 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 ਹਾਂਜੀ, ਪਹਿਲੇ ਸੂਏ ਦੁੱਧ 13 ਕਿਲੋ ਦਿੱਤਾ ਝੋਟੀ ਨੇ।
ਨਹੀਂ ਦਿੱਤਾ ਵੀ ਹੋਊਗਾ, ਸਿੰਗਲ ਆ।
ਬਾਕੀ ਵੱਡੇ ਕੱਦ ਕਾਠ ਦੀਆਂ ਸਾਰੀਆਂ, ਕੋਈ ਝੋਟੀ ਛੋਟੀ ਨਹੀਂ ਗੀ।
ਲਿਆ ਇਹਨੂੰ ਬਾਹਰ, ਭਾਰ ਪਿੱਛੇ ਦੀ ਬੇਫਿਕਰੀ,
ਹਾਂਜੀ ਹਾਂਜੀ, ਆਪਣੇ ਸਾਰੇ ਡੰਗਰਾਂ ਦੀ ਆਪਣੀ ਗਰੰਟੀ ਹੈ ਜੀ।
ਇੱਕੇ ਵਾਰੀ ਨਿਬੇੜ ਦਈਏ।
ਹਾਂਜੀ, ਆ ਜਾ ਪੁੱਤ।
ਭਾਰ ਪਿੱਛੇ ਦੀ ਬੇਫਿਕਰੀ ਆ ਸੱਜਣੋ। ਬਸ ਦੇਖਿਓ ਝੋਟੀ ਦੀ ਬਣਤਰ ਬੁੰਤਰ, ਲੱਤਾਂ ਰੂਸੀ ਦੀਆਂ ਆ ਗਈਆਂ, ਮੱਥਾ ਨੀਲੀ ਦਾ ਆ ਗਿਆ ਤੇ ਕੁਆਲਿਟੀ ਦੁੱਧ ਵਾਲੀ ਆ ਗਈ ਫੁੱਲ ਬਟਾ।
ਬਹੁਤ ਬਹੁਤ ਕੁਆਲਿਟੀ ਜੀ ਸੰਧੂ ਸਾਹਿਬ।
ਹਾਂ ਬਾਕੀ ਕੁਆਲਿਟੀ ਵਾਲੀਆਂ ਹੀ ਲੈਨੇ ਤੁਸੀਂ, ਮਾੜੀ ਨਹੀਂ ਲੈਣੀ।
ਸੰਧੂ ਸਾਹਿਬ ਤੁਹਾਨੂੰ ਪਤਾ, ਤੁਸੀਂ ਇੰਨੀ ਆਪਣੀਆਂ ਵੀਡੀਓ ਕਰ ਲਈਆਂ, ਆਪਾਂ ਕਦੀ ਮਾੜਾ ਡੰਗਰ ਲਿਆ ਹੀ ਨਹੀਂ।
ਸਹੀ ਆ। ਦੇਖੋ ਕਰਮਾਂ ਵਾਲੀ ਜਿਉਂਦੀ ਰਵੇ ਸੱਜਣੋ, ਬਹੁਤ ਸ਼ਾਨਦਾਰ ਲੇਵਾ ਭਾਂਡਾ ਝੋਟੀ ਨੂੰ ਲੱਗਾ।
ਵੇਖੋ ਸਿੰਘੀ,
ਸਿਰ ਮੂੰਹ ਚੈੱਕ ਕਰ ਲਓ, ਸਿੰਗ ਰੀਝ ਨਾਲ ਕੋਈ ਬਣਿਆ ਨਹੀਂ।
ਐ ਰੀਜਨਲ ਸਿੰਗ ਸਾਰੀਆਂ ਮਈਆਂ ਦੇ, ਕਿਸੇ ਨੂੰ ਹੱਥ ਨਹੀਂ ਲੱਗਾ।
ਥਣ ਵੇਖ ਇਹਨੂੰ ਲੱਗਾ ਕੁਦਰਤ ਨੇ ਲਾਇਆ ਹਨਾ।
ਹਾਂਜੀ ਹਾਂਜੀ
ਠੀਕ ਹੈ, ਥੱਲੇ ਉਹ ਥਣ ਬੜਾ ਵਧੀਆ।
ਹਾਂ, ਬਾਕੀ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ, ਕੋਈ ਵੀ ਸੰਧੂ ਸਾਹਿਬ ਛੋਟੀ ਨਹੀਂ ਮੈਂ, ਸਾਰੀਆਂ ਹੀ ਸਾਰੀਆਂ ਇੱਕ ਦੂਜੀ ਤੋਂ ਤਾਂ ਆ।
ਓਕੇ, ਨਹੀਂ ਛੋਟੀ ਨੇ ਸਾਰੀਆਂ।
ਇਹ ਨਹੀਂ ਵੀ ਡੰਗਰ ਵੀਡੀਓ 'ਚ ਜਿਹੜਾ ਭੈਣ ਭਰਾ ਇੱਥੇ ਆਊਗਾ ਉਹ ਵੱਧ ਲੱਗਣਗੀਆਂ।
ਹਾਂ, ਕੋਈ ਸ਼ੱਕ ਨਹੀਂ।
ਹਾਂ, ਕਿਉਂਕਿ ਡੰਗਰ ਛੋਟਾ ਨਹੀਂ ਆਪਾਂ ਲੈਂਦੇ, ਆਪਾਂ ਵੱਡੀ ਮਹਿ ਲੈਂਦੇ ਆ।
Okay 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 okay. ਤੇ ਗੁਰਪ੍ਰੀਤ ਇਹਦਾ ਰੇਟ ਕੀ ਕਰਾਂਗੇ ਸ਼ਾਹ?
ਸੰਧੂ ਸਾਹਿਬ ਰੇਟ ਭਾਵੇਂ ਇਹਦਾ 1.5, 1.40, 45 ਜੋ ਮਰਜ਼ੀ ਕਰ ਲਈਏ, ਜਿਹੜੀ ਹਾਂ ਨਾ 1,30,000 ਦੀ ਝੋਟੀ ਦਵਾਂਗੇ।
ਹਾਂਜੀ, 1,30,000 ਦੀ,
ਹਾਂਜੀ, ਤੇ ਉਹਦੇ ਚੋਂ 2000 ਆਏ ਗਿਆ ਭੈਣ ਭਰਾ ਦਾ ਮਾਨਤਨ ਕਰ ਦਾਂਗੇ 1.28 ਦੀ।
1.28 ਦੀ।
ਹਾਂਜੀ ਹਾਂਜੀ ਹਾਂਜੀ, ਬਾਕੀ ਆਈ ਤਸੱਲੀ ਕਰਕੇ ਭੈਣ ਭਰਾ ਖਰੀਦੇ।
ਓਕੇ, ਝੋਟੀ ਝੋਟੀ ਆ। ਤੇ ਆ
ਇਹ ਸੰਧੂ ਸਾਹਿਬ ਦੂਜਾ ਸੂਆ ਜੇ।
ਠੀਕ ਆ
ਹਾਂਜੀ, ਪਿਓਰ ਨੀਲੀ ਜੇ, ਵੇਖੋ ਅੱਖਾਂ ਅੱਖਾਂ ਧੁੰਨੀ ਸਾਰੇ ਨਿਸ਼ਾਨ ਹੈਗੇ ਜੇ ਚੱਡੇ ਦੇ ਦੋਵੇਂ ਪਾਸੇ ਡੱਬ।
ਵੀ, ਹੱਥ ਧਰਾਈ ਨਹੀਂ ਹੈਗਾ ਕੋਈ ਜੇ ਕਹਿ ਦਈਏ।
ਹਾਂਜੀ ਹਾਂਜੀ, ਬਾਕੀ ਵੱਡੇ ਕੱਦ ਕਾਠ ਦੀ, ਆਮ ਨੀਲੀ ਦੀਆਂ ਮਈਆਂ ਛੋਟੀਆਂ ਹੁੰਦੀਆਂ।
ਹਾਂ, ਦੇਣੇ ਵੀ ਲੈ ਜੂ ਅਜੇ,
ਹਾਂ, ਪੂਰੀ ਵੇਖੋ ਮੇਰੇ ਬਰਾਬਰ ਆਉਂਦੇ ਹੀ ਆ। ਹਾਂਜੀ, ਦੇਣੇ ਨੇ ਸੰਧੂ ਸਾਹਿਬ ਲੈ ਜਾਣਾ, ਇਹਨੇ ਵੀ ਹਫ਼ਤਿਆਂ ਨੂੰ ਲੈ ਜਾਣਾ ਲਿਜਾਦਾ।
ਲੈ ਜਾਣਾ ਲੈ ਜਾਣਾ।
ਬਗਾਨਾ ਥਾਂ ਭਾਵੇਂ ਟਾਚੀ ਉਤਰਾ ਲੈ ਜਾਣਾ।
ਹਾਂਜੀ, ਬਗਾਨਿਆਂ ਕਰਕੇ ਡੰਗਰ ਤੁਹਾਨੂੰ ਪਤਾ ਇੱਕ ਦੋ ਦਿਨ ਗੱਡੀ ਚੜਿਆ ਪਹਿਲਾਂ ਸੂਸਾ ਪੈਂਦਾ।
ਠੀਕ ਆ। ਸੂਆ ਦੂਜਾ, ਪਹਿਲਾਂ ਨੇ ਕਿੰਨਾ ਕੁ ਦੁੱਧ ਕਹਿੰਦੇ
ਹਾਂਜੀ, ਸੂਆ ਦੂਜਾ। ਪਹਿਲੇ ਸੂਏ ਸੰਧੂ ਸਾਹਿਬ 14 ਤੋਂ 15 ਦੇ ਵਿੱਚ ਵੀ ਦੁੱਧ ਦਿੱਤਾ ਇਹਨੇ,
ਦਿੱਤਾ ਹੋ? ਜਾਤ ਬਹੁਤ ਆ।
ਬਹੁਤ ਜ਼ਿਆਦੀ ਸੰਧੂ ਸਾਹਿਬ, ਪਿਓਰ ਹੈ ਜਿਹਨੂੰ ਕਹਿੰਦੇ।
ਨਹੀਂ ਵਾਕਿਆ ਹੀ ਯਾਰ,
ਜਿਆਦੀ ਸਿੰਗਾਂ ਵਾਲੀ ਕਿੱਥੋਂ ਆਈ?
ਹਾਂਜੀ,
ਅੱਖ ਬਹੁਤ ਕੰਮ ਦੀ ਹੈ ਨਾ।
ਵੇਖੋ ਸੰਧੂ ਸਾਹਿਬ ਪਿਓਰ ਹੈ, ਨੀਲੀ ਰਾਵੀ ਹੈ,
ਵੇਖਿਓ ਸੱਜਣੋ, ਜਾਤ ਨਸਲ ਆਪੇ ਚੈੱਕ ਕਰਕੇ ਕਮੈਂਟ ਕਰਦੇ ਆ ਜੋ ਵੀ ਕੀ ਚੀਜ਼ ਆ। ਆਪਾਂ ਥਣ ਬਹੁਤ ਕੰਮ ਦਾ, ਵਿਰਲ ਵੰਡ ਬੜੀ ਆ, ਤੇ ਜਿਵੇਂ ਕਹਿ ਦਈਏ ਨਾ ਮੋਰਨੀ ਆ ਕਰਮਾਂ ਵਾਲੀ।
ਠੰਡੀਆਂ ਸੀਲ ਮਈਆਂ, ਕੋਈ ਗੱਲ ਨਹੀਂ ਗੀ। ਬਾਕੀ
ਦੇਖੋ ਵਾਕਿਆ ਲੇਵੇ ਚ ਦੋਨੇ ਪਾਸੇ ਚੱਟੇ ਨਿਸ਼ਾਨ ਆ, ਬਹੁਤ ਸ਼ਾਨਦਾਰ ਝੋਟੀ ਆ।
ਆ ਥੋੜੀ ਭਾਲ ਭੁਲ ਕੀਤੀ ਹਲੇ, ਬਾਕੀ ਨਾ ਡੰਗਰ ਨਵਾਏ ਹੋਏ ਕਰਕੇ ਮਾੜੀ ਮੋਟੀ ਭਾਲ ਕਰ ਜਾਂਦੇ ਆ।
ਓਕੇ, ਬਾਕੀ ਜੰਮੀ ਪਲੀ ਵੀ ਪੂਰੀ ਆ।
ਪੂਰੀ ਪੂਰੀ ਵੇਖੋ ਵਿੱਥਾਂ ਵੇਖੋ ਕਿਤਨਾ ਗਿੜ ਗਿੜ ਥਾਂ ਲੱਗਾ ਕਿੱਡੀ ਦੂਰੀ ਤੇ।
ਹਾਂ, ਬਾਕੀ ਆ ਵੀ ਗੋਹਾ ਗਾਵਾ ਕੀਤਾ ਇਹਨੇ ਇੱਥੋਂ ਵੀ, ਭਾਰ ਵਾਲੇ ਪਸ਼ੂ ਦਾ ਪਤਾ ਲੱਗਦਾ, ਗੱਠ ਚੌੜਾ ਲੇਵਾ ਝੋਟੀ ਕੋਲੇ ਸੱਜਣੋ।
ਆਮ ਡੰਗਰ ਕਈ ਵਾਰੀ ਥਾਂ ਏ।
ਦੇਖੋ ਜਦੋਂ ਤਿਆਰੀ ਕੀਤੀ ਨਾ, ਗੱਲਾਂ ਕਰਾਊਗੀ ਝੋਟੀ ਕਰਮਾਂ ਵਾਲੀ।
ਮੈਂ ਨਾ ਸੰਧੂ ਸਾਹਿਬ ਸਾਰੇ ਹੀ ਡੰਗਰ ਨਾ ਹਲੇ ਜਿੰਨੇ ਜਿੰਨੇ ਲੇਵੇ ਤੇ ਆ ਨਾ, ਇਹ ਤੋਂ ਡਬਲ ਲੇਵਾ ਬਣਾ ਕੇ ਸੂਣਗੀਆਂ।
ਹਾਂ, ਤੇ ਗੁਰਪ੍ਰੀਤ ਫਿਰ ਇਹਦਾ ਹੁਣ
ਸੰਧੂ ਸਾਹਿਬ ਇਹ ਤੁਹਾਨੂੰ ਪਤਾ ਹੀ ਇਹੀ ਚੀਜ਼ ਦਾ ਮੁੱਲ ਤੇ ਕੋਈ ਨਹੀਂ।
ਹੀਰਾ ਹਨਾ,
ਬਾਕੀ ਠੰਡੀ ਇੰਨੀ ਜ਼ਿਆਦੀ ਵੇਖੋ ਜਿਸ ਤਰ੍ਹਾਂ ਮਰਜ਼ੀ ਨਾ, ਕੋਈ ਗੱਲ ਹੀ ਨਹੀਂ ਗੀ।
ਠੋਸ ਆ, ਲੇਵੇ ਦੀ ਵੀ ਬਹੁਤ ਨਿੱਗਰ ਆ ਝੋਟੀ।
ਬਹੁਤ ਬਹੁਤ ਵਧੀਆ ਸੰਧੂ ਸਾਹਿਬ, ਲੇਵਾ ਹਲੇ ਹੋਰ ਕੱਢ ਜਾਣਾ ਇਹਨੇ, ਐ ਝੋਟੀ ਲੇਵਾ ਕੱਢ ਕੇ ਸੂ ਪੂਰਾ।
ਹਾਂ, ਕਿਆ ਬਾਤਾਂ ਹੀ ਹਨਾ,
ਬਾਕੀ ਵੇਖੋ ਜਿੱਥੇ ਪੈਰ ਰੱਖਤਾ ਕਿ ਨਹੀਂ ਉੱਥੇ ਹਿੱਲੀ ਨਹੀਂ ਕਿਤੇ, ਵੇਖ ਲਓ ਤੁਸੀਂ ਜਿਸ ਤਰ੍ਹਾਂ ਮਰਜ਼ੀ ਇੱਥੇ ਖਲੋਤੀ ਆ।
ਕਿ ਆਪਾਂ ਤਾਂ ਜਦੋਂ ਵੀਡੀਓ ਪਾਈ ਤੇ ਉਹ ਇੱਕ ਲੈਣਾ ਦੋ ਲੈ ਕੇ ਮੁੜੇ।
ਵੇਲਾ ਹਨਾ।
ਆਹ ਹਿੱਲੇ ਹੀ ਨਹੀਂ ਉਹ।
ਬਾਕੀ ਸੰਧੂ ਸਾਹਿਬ ਵੇਖੋ।
ਚੰਗੀ ਚੀਜ਼ ਯਾਰ ਵਿਕੀ ਵਿਕੀ ਕਿਤੇ ਖਿਲਾਰ ਕੇ ਵੇਚ ਲਾ ਹਨਾ।
ਹਾਂਜੀ ਹਾਂਜੀ,
ਹਾਂ,
ਜਿਹੜਾ ਚੰਗੀ ਵੇਚਦਾ ਉਹਨੇ ਚੰਗੀ ਵੇਚਣੀ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ, ਝੋਟੀ ਦੇ 2 ਲੱਖ ਦਾ ਵੀ ਹੱਕ ਰੱਖਦੀ ਆ, ਭਾਵੇਂ 2 ਵੀ ਪਾ ਦਈਏ ਤਾਂ ਵੀ ਵਿਕ ਜਾਣੀ ਆ।
ਠੀਕ ਆ।
ਇਹ ਅੱਜ ਦਾ ਇਹਦਾ ਮੁੱਲ ਆ 1.75 80 ਜੋ ਮਰਜ਼ੀ ਕਰ ਲਈਏ, ਹਾਂ ਨਾ 1.65 ਦੀ ਝੋਟੀ ਦੇਵਾਂਗੇ।
1,65,000 ਦੀ,
ਹਾਂਜੀ, ਉਹਦੇ ਚੋਂ 5000 ਮਾਨਤਾਨ ਕਰਾਂਗੇ, 1.60 ਦੀ ਦੇਵਾਂਗੇ।
1,60 ਦੀ।
ਹਾਂਜੀ,
ਬਾਕੀ ਝੋਟੀ ਝੋਟੀ ਆ,
ਬਾਕੀ ਹਾਂਜੀ, ਬਾਕੀ ਸੰਧੂ ਸਾਹਿਬ ਕੋਈ ਗੱਲ ਨਹੀਂ, ਜੇ ਕਿਸੇ ਭੈਣ ਭਰਾ ਨੇ ਦੁੱਧ ਚਵਾ ਕੇ ਖੜਨਾ ਬਸ ਉਹ ਸੂਪ ਵੀ ਦੇ ਦਾਂਗੇ।
ਸੋਹਣੀ ਬਹੁਤ ਆ ਹਨਾ,
ਹਾਂਜੀ,
ਹਾਂ, ਬੜੀ ਸਲੋਰ ਕੀਤੀ ਆ ਘਰ ਵਾਲੇ ਨੇ,
ਮਹਾਰਾਜ ਕਿਰਪਾ ਕਰੇ।
ਬਾਕੀ ਉਹਨਾਂ ਆਪਾਂ ਨੂੰ ਸਲਾਹ ਤੇ ਦਿੱਤੀ ਪੂਰੀ, ਉਹਨਾਂ ਇਹ ਵੀ ਝੋਟੀ ਸਾਡੀ, ਆਪਾਂ ਐਵੇਂ ਕਿਸੇ ਮਾਲੀ ਦਾ ਨਾਂ ਨਹੀਂ ਲੈਣਾ, ਅੱਖ ਨੂੰ ਆਖੀ ਜਾਈ, ਆਪਾਂ ਨੂੰ ਜਦੋਂ ਨਹੀਂ ਪਤਾ ਇਸ ਬਾਰੇ ਆਪਾਂ ਡਿਟੇਲ ਨਹੀਂ ਲਈ, ਹੁਣ ਅੱਖ ਨੂੰ ਐਵੇਂ ਕਦੀ ਕਿਸੇ ਦੀ ਦੱਸਦੀ ਕਿਸੇ ਦੀ ਦੱਸਦੀ, ਗਾਂਹ ਨੂੰ ਬੁਰੇ ਲੱਗੀਦਾ ਮੁੜ ਕੇ।
ਬਣੀ ਆ ਸਾਰਾ। ਇਹ ਤੇ ਵੇਖਣ ਵਾਲੇ ਹਰ ਕਹਿੰਦੀ ਦਾ।
ਨਹੀਂ ਨਹੀਂ ਨਹੀਂ,
ਹਾਂਜੀ, ਬਾਕੀ ਜਿਹੜੀ ਚੰਗੀ ਚੀਜ਼ ਆ ਉਹਨੇ ਲਿਸ਼ਕ ਨੇ ਆਪੇ ਦੇਖ ਹੀ ਜਾਣਾ।
ਦੇਖ ਜਾਣਾ। ਨਹੀਂ, ਝੋਟੀ ਇੱਕ ਨੰਬਰ ਵਾਲੀ ਵੀ ਨਹੀਂ ਆਪਣੀ ਮਾੜੀ, ਇਹ ਆਪਦੀ ਜਗ੍ਹਾ ਸੋਨਾ ਤੇ ਉਹ ਆਪਣੀ ਜਗ੍ਹਾ।
ਹਾਂਜੀ ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ ਹੀ ਹੈ, ਜਿਸ ਤਰ੍ਹਾਂ ਡੰਗਰ ਉਸ ਤਰ੍ਹਾਂ ਹੀ ਮੁੱਲ ਆ।
ਹਾਂ, ਬਾਕੀ ਭੈਣਾਂ ਭਰਾ ਆਪਣੇ ਨਾਲੋਂ ਵੱਧ ਸਿਆਣੇ ਆ ਹਨਾ।
ਹਾਂਜੀ, ਬਾਕੀ ਪਿਓਰ ਆ, ਕੋਈ ਗੱਲੋਂ ਨਹੀਂ ਆ, ਸਾਰੇ ਨਿਸ਼ਾਨੀਆਂ ਹੈਗੀਆਂ, ਅਗਲੇ ਪੈਰਾਂ ਦੇ ਨਿਸ਼ਾਨ, ਧੁੰਨੀ ਦੇ, ਅੱਖ ਬਿੱਲੀ ਸਾਰੀ ਆ, ਬਿੱਲੀ ਮਣਕਣੀ ਅੱਖ ਵੇਖੋ।
ਨਹੀਂ ਨਹੀਂ, ਸਾਰੀ ਪ੍ਰੋਪਰ ਕਰਦੇ ਪਿੱਛੋਂ ਐ ਨੂੰ ਕਰਦੇ ਆਉਣ। ਮੋਹਰਾ ਵਿਖਾਈਏ ਹੁਣ, ਦੇਖੋ ਆਪਣੀ ਖਾਨਦਾਨੀ ਬਰੀਡ ਨੀਲੀ। ਤੇ ਇਹ ਸਭ
ਸੰਧੂ ਸਾਹਿਬ ਦੂਜਾ ਸੂਆ,
ਕੱਢ ਲਿਆ ਇਹਨੂੰ, ਐਨੂੰ
ਇੱਧਰ ਦੀ ਆ ਜਾਓ, ਕੋਈ ਨਹੀਂ
ਆ ਜਾ ਇਹਨੂੰ, ਮੈਂ ਤਾਂ ਨਾ ਤੂੰ
ਤੁਸੀਂ ਪਿੱਛੇ ਹੋ ਜਾਓ।
ਐਦੀ ਆ ਜਾਓ ਤੁਸੀਂ।
ਚੱਲ ਫਿਰ ਇੱਧਰ ਹੀ ਲੈ ਚੱਲ। ਸੂਆ ਦੂਜਾ,
ਹਾਂਜੀ ਸੰਧੂ ਸਾਹਿਬ ਦੂਜਾ ਸੂਆ
ਬੜੀਆਂ ਵਿਰਲਾਂ ਵਰਲਾਂ ਇਹ ਕੱਟੀ ਕੋਲੇ ਵੀ,
ਵੇਖੋ ਸੰਧੂ ਸਾਹਿਬ ਕਿਸ ਤਰ੍ਹਾਂ ਨਾੜਾਂ ਨੂੜਾਂ ਲੱਗੀਆਂ, ਬਹੁਤ ਹੀ ਜ਼ਿਆਦੀਆਂ ਲੇਵੇ ਤੇ ਵੇਖੋ ਕੁਆਲਿਟੀ ਸਿੰਗੀ ਵੇਖੋ ਵੇਖੋ।
ਚੰਗੇ ਮਾਲੀ ਦੀ ਧੀ ਆ ਹਨਾ। ਵੇਖੋ ਸੱਜਣੋ, ਕਿਆ ਬਾਤ ਆ। ਇਹਨੇ ਨਹੀਂ ਦੁੱਧ ਦਿੱਤਾ ਤੇ ਦਊ ਵੀ ਕਿਹੜੀ ਹਨਾ,
ਹਾਂਜੀ ਹਾਂਜੀ, ਪਹਿਲੇ ਸੂਏ 15 ਕਿਲੋ ਦੁੱਧ ਚਵਾਇਆ ਸੰਧੂ ਸਾਹਿਬ ਇਹਨੇ,
ਚਵਾਇਆ ਹੋਊਗਾ ਬਾਈ, ਕੋਈ ਸ਼ੱਕ ਨਹੀਂ। ਦੇਣੇ ਵੀ ਲੈ ਜੂ ਹਫਤਾ
ਲੈ ਜਾਣਾ ਇਹਨੇ ਵੀ ਹਲੇ, ਇਹਨੂੰ ਕੋਈ ਪਰਵਾਹ ਨਹੀਂ ਗੀ, ਪੱਠਾ ਡੱਕਾ ਸਭ ਕੁਝ ਚੁੱਕੀ ਆਉਂਦੀ ਆ।
ਯਾਰ।
ਵੇਖੋ ਸਿੰਗੀ।
ਬਾਕੀ ਐ ਨਹੀਂ ਵੀ ਸਿੰਘ ਬਣਿਆ ਜਾਂ ਕੋਈ,
ਨਾ ਨਾ ਸੰਧੂ ਸਾਹਿਬ, ਆਪਾਂ ਤੁਹਾਨੂੰ ਪਤਾ ਨਿੱਕੇ ਸਿੰਗ ਦੀ ਝੋਟੀ ਲੈਂਦੇ ਆ, ਬਾਕੀ ਝੋਟੀ ਮੈਂ ਲੈਂਦੇ ਆ, ਆਪਾਂ ਸੂਏ ਵਾਲੀ ਮੱਝ ਨਹੀਂ ਲੈਂਦੇ।
ਸਹੀ ਗੱਲ ਆ। ਬਹੁਤ ਸ਼ਾਨਦਾਰ।
ਬਾਕੀ ਨਾੜਾਂ ਨੂੜਾਂ ਵੇਖੋ ਲੇਵੇ ਤੇ ਕਿਸ ਤਰ੍ਹਾਂ ਲੱਗੀਆਂ ਇਹਨੂੰ।
ਹਾਂ, ਖੜੀ ਰਹਿੰਦੀ ਇੱਥੇ ਮਾੜੀ ਜੀ। ਤੇ ਆਹ ਦੇਖੋ, ਹੈ ਨਾ ਕੋਈ ਗੱਲਬਾਤ ਕਰਮਾਂ ਵਾਲੀ ਦੀ, ਕਮਾਲਾ। ਹਾਂ, ਇਹ ਦੇਖਿਓ ਮੁੜਦੀ ਹੁਣ ਝੋਟੀ। ਆਹ ਵੇਖੋ ਥਣ ਦਾ ਸਾਈਜ਼, ਵਿਰਲ ਵਾਂਝਾ, ਕੱਦ ਕਾਠ ਇੱਕੇ ਜੀ ਨਿਬੇੜਿਆ, ਵੱਡੀਆਂ ਝੋਟੀਆਂ ਵੇਖੋ ਵਿਰਲਾਂ।
ਸੰਧੂ ਸਾਹਿਬ ਕੱਦ ਤੋਂ, ਲੇਵੇ ਤੋਂ, ਸਿੰਗਾਂ ਤੋਂ ਨਹੀਂ ਆਪਾਂ ਨੂੰ ਆ ਕੇ ਕੋਈ ਆਂਦਾ ਵੀ ਜੋ ਵੀਡੀਓ 'ਚ ਵਿਖਾਇਆ ਉਹ ਨਹੀਂ ਨਿਕਲਿਆ।
ਹਾਂ, ਬਰੀਕੀ ਬਹੁਤ ਆ, ਕੋਈ ਸ਼ੱਕ ਨਹੀਂ।
ਬਰੀਕੀ ਬੜੀ ਝੋਟੀ,
ਵੇਖੋ,
ਇੱਕ ਤੇ ਬਣਾਉਣੀ ਪੈਂਦੀ ਹੈ, ਆਪ ਆਂਦੀ ਹੈਗੀ, ਇੱਕ ਤੇ ਬਰੀਕੀ ਬਣਾਉਣੀ ਪੈਂਦੀ ਹੈ।
ਹਾਂ, ਬਹੁਤ ਸ਼ਾਨਦਾਰ ਲੇਵਾ ਭਾਂਡਾ।
ਇੱਧਰ ਵੇਖਿਓ ਨਾੜਾਂ ਵੇਖਿਓ ਇੱਧਰ, ਚੱਲ ਪਰਾਂ ਨੂੰ,
ਹਾਂ, ਭਰੀ ਪਈ ਆ ਲੇਵਾ, ਨਾੜਾ ਨਾ ਗੁੰਦੀ ਆ,
ਬਹੁਤ ਹੀ ਜ਼ਿਆਦੀ। ਬਾਕੀ ਹਲੇ ਨਾ ਕਰਦੀ ਕਰਾਉਂਦੀ ਦੀਆਂ ਦਿਨ ਹਫਤਾ ਕੱਢ ਗਈ ਝੋਟੀ ਵੀ, ਇੰਨਾ ਹੀ ਹੋਰ ਲੇਵਾ ਲਾ ਜੂਗੀ।
ਲਾ ਜੂਗੀ, ਕੋਈ ਸ਼ੱਕ ਨਹੀਂ।
ਮਾਂ ਦੀ ਲਓ
ਹਾਂਜੀ।
ਮਾਂ ਵੀ ਬਹੁਤ ਚੰਗੀ ਹੈ, ਸਲਾਹ ਸਲੂਤ ਬਹੁਤ ਚੰਗੀ ਕੀਤੀ ਉਹਨਾਂ। ਦੁੱਧ ਝੋਟੀ 17 18 ਕਿਲੋ, 17 ਕਿਲੋ ਵਧੀਆ ਦੁੱਧ ਭਰ ਦੂਗੀ ਯਾਰ।
ਰੇਟ ਇਹਦਾ
ਰੇਟ ਦਾ ਸੰਧੂ ਸਾਹਿਬ 1.65 70 ਜੋ ਮਰਜ਼ੀ ਕਰੀਏ, ਹਾਂ ਨਾ 1.55 ਦੀ ਦੇਣੀ ਆ।
1.55 ਦੀ, ਪਰ ਚੀਜ਼ ਇੱਕ ਆ, ਜਿਹੜਾ ਲੈਣ ਆ ਗਿਆ ਉਹ ਖੜੂਗਾ।
ਹਾਂਜੀ ਹਾਂਜੀ, ਕਿਉਂਕਿ ਸੰਧੂ ਸਾਹਿਬ ਜਿਹੜਾ ਇੱਥੇ ਆ ਗਿਆ ਨਾ ਭੈਣ ਭਰਾ, ਉਹਨੂੰ ਲੱਗੂਗਾ ਵੀ ਆਜ ਤੋਂ ਤਾਂ, ਆਜ ਤੋਂ ਤਾਂ ਵੀ ਸਾਰੀਆਂ ਹੀ ਲੈ ਜਾਈਏ।
ਸਾਰੀਆਂ ਲੈ ਗਏ, ਇੱਕ ਨੂੰ ਲਕੋ ਦੂਜੀ ਕੱਢ ਹੈ।
ਹਾਂਜੀ, ਬਸ ਬਸ ਸੰਧੂ ਸਾਹਿਬ ਤੁਹਾਨੂੰ ਪਤਾ ਹੀ ਆ ਡੰਗਰ ਚੰਗਾ ਹੀ ਲਈਦਾ।
ਬਾਕੀ ਵੀਰ ਜੇ ਚੰਗੀ ਚੀਜ਼ ਲੱਭਣ ਜਾਈਏ ਤਾਂ ਵੀ ਪੈਸੇ ਲਾ ਕੇ ਹੀ ਆਉਂਦੀਆਂ ਹਨਾ।
ਹਾਂਜੀ ਹਾਂਜੀ, ਪੈਸੇ ਲਾ ਕੇ ਆਉਣੀਆਂ ਜੀ ਸੰਧੂ ਸਾਹਿਬ। ਹਾਂਜੀ ਹਾਂਜੀ
ਅਗਲਾ ਜੀ ਦਾ 2 ਲੱਖ ਮੰਗ ਕੇ ਅੰਦਰ ਵੜ ਜਾਂਦਾ, ਮੁੜ ਕੇ ਬਾਹਰ ਖੜੇ ਮਿਹਨਤਾਂ ਕਰੀ ਜਾਈਦੀਆਂ।
ਮਰ ਜਾਂਦਾ
ਹਾਂਜੀ ਹਾਂਜੀ।
ਤੇ ਇਹਦਾ ਫਿਰ
ਆਦਾ ਪੁੱਤ ਆ ਸੰਧੂ ਸਾਹਿਬ ਦੂਜਾ ਸੂਆ, ਇਹ ਵੀ ਹਫਤੇ ਤੋਂ 10 ਦਿਨ ਦੇ।
ਇਹ ਤਲਿਆਰੇ ਦੀ ਕਰਦੀਆਂ ਔਲ।
ਹਾਂਜੀ, ਇਹ ਤਿਆਰ ਤਲਿਆਰੇ ਦੀ ਕਰਦੀ, ਤਲਿਆਰਾ ਪਾਇਆ ਨਹੀਂ ਇਹਨਾਂ ਨੂੰ,
ਚੱਲ ਪੁੱਤ ਚੱਲ,
ਡਰਦੀ ਆ ਥੋੜਾ ਜਿਹਾ।
ਮੈਂ ਇਹ ਵੀ ਚੰਗੀ ਹੂੰ
ਬਹੁਤ ਚੰਗੀ ਸੰਧੂ ਸਾਹਿਬ, ਬਹੁਤ ਰਿਕਾਰਡ ਇਹਨੇ 10 ਦਿਨ ਹਲੇ ਲੈ ਜਾਣੇ ਆ
ਚੰਗਾ ਰਿਕਾਰਡ ਤਾਂ ਝੋਟੀ ਦਾ।
ਆਰਾਮ ਨਾਲ ਹੀ।
ਆਰਾਮ ਨਾਲ, 10 ਤੋਂ 12 ਦਿਨ ਕੱਢੂਗੀ ਹਲੇ।
ਹੁਣ ਵੀ ਲੇਵਾ ਚੰਗਾ, ਥਣ ਦਾ ਸਾਈਜ਼।
ਹਾਂਜੀ ਹਾਂਜੀ, ਲੇਵਾ ਦੇ ਗਾਂਹ ਨੂੰ ਬੜਾ ਜ਼ਿਆਦਾ ਇਹਦਾ, ਵੇਖਿਓ
ਹਾਂ, ਧੁੰਨੀ ਤੋਂ ਸਟਾਰਟ ਕੀਤਾ ਇਹਨੇ।
ਚੱਲੇ ਦਾ ਸੰਗ ਜੀ।
ਕਿਆ ਬਾਤ, ਬਹੁਤ ਸੋਹਣੀ ਝੋਟੀ ਹੈ ਵੀ।
ਵਿਖਾਓ ਇੱਥੋਂ ਥਣ ਤੋਂ ਇੱਧਰ।
ਬਾਕੀ ਪਲੀ ਬਹੁਤ ਆ ਹਨਾ, ਬਹੁਤ ਨਿੱਗਰ ਆ ਸੱਜਣੋ, ਉਹੀ ਧੱਕੀ ਫਿਰਦੀ ਆ ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਇਹਨੂੰ।
ਬਾਕੀ ਤੁਹਾਨੂੰ ਪਤਾ ਐਡਾ ਡੰਗਰ ਸੰਭਾਲਣ ਵੀ ਔਖਾ ਜੀ।
ਔਖਾ ਔਖਾ, ਕੋਈ ਸ਼ੱਕ ਨਹੀਂ। ਨਹੀਂ ਬਣ ਜਾਣੀ ਝੋਟੀ ਹਜੇ।
ਬੜੀ ਬੜੀ ਸੰਧੂ ਸਾਹਿਬ ਐ ਲੇਵਾ ਕੱਢ ਕੇ ਸੂਗੀ,
ਓਕੇ, ਭਾਰ ਪਿੱਛੇ ਲੋ ਤਾਂ ਇੱਕੇ ਚ ਨਵੇੜਿਆ ਬੇਫਿਕਰੀ।
ਆਪਣੀਆਂ ਫੁੱਲ ਹੀ ਗਰੰਟੀਆਂ ਭਾਰ ਦੀਆਂ ਜੀ। ਬਾਕੀ ਜਿਹੜੀ ਭਾਰ ਵਾਲੀ ਮੈਂ ਉਹ ਸਾਰ ਤੋਂ ਦੱਸ ਦਿੰਦੀ ਆ, ਥਣਾ ਜਾਈਆਂ ਖਲੋਤੀਆਂ ਦੀਆਂ, ਗੱਡੀਆਂ ਖਲੋਤੀਆਂ ਨੇ ਜਿਹੜੀ ਮੈਂ ਭਾਰ ਪਾਉਣਾ।
ਇਹਦਾ ਫਿਰ ਰੇਟ ਕਿੱਡਾ ਕਾ?
ਰੇਟ ਦਾ ਸੰਧੂ ਸਾਹਿਬ ਭਾਵੇਂ 70 75 80 ਜੋ ਮਰਜ਼ੀ ਕਰ ਲਈਏ, ਹਾਂ ਨਾ 1.5 ਲੱਖ ਦੀ ਦਵਾਂਗੇ।
ਓਕੇ, ਆਹ ਝੋਟੀ ਸੂਈ ਆ ਗਈ,
ਹਾਂਜੀ ਹਾਂਜੀ, ਇਹ ਦੂਜਾ ਸੂਆ ਸੂਈ ਜੇ, ਇਹ ਨੀਲੀ ਦਾ ਮਗਰੇ ਤੇ ਕੱਟਾ ਜੇ,
ਕੱਟਾ ਆ ਗਿਆ ਬਿਲਕੁਲ ਤਾਜ਼ਾ ਨੀਲੀ ਦਾ।
ਚੌਥੇ ਤੋਂ 4 ਤੋਂ 5 ਦਿਨਾਂ ਦੀ ਸੂਈ ਜੇ।
ਓਕੇ, ਕੱਦ ਬਹੁਤ ਆ।
ਕੱਦ ਸੰਧੂ ਸਾਹਿਬ ਫੁੱਲ ਹੀ ਆ ਇਹਦੇ, ਵੇਖੋ ਤੁਸੀਂ ਮੇਰੇ ਹਾਈਟ ਤੋਂ ਅੰਦਾਜ਼ਾ ਲਾਓ ਕਿੱਡੀ ਆ।
ਠੀਕ ਹੈ, ਠੀਕ, ਬਹੁਤ ਚੰਗੀ ਹੈ।
ਵਿਖਾਓ ਸਿੰਗੀ ਸੁੰਗੀ। ਇਹ ਸੰਧੂ ਸਾਹਿਬ ਝੋਟੀ ਅਗਲੇ ਥਾਂ ਦੀ ਤਿਲ ਜੇ।
ਅੱਛਾ,
ਹਾਂ, ਬਹਿਣੀ ਆਸਾਨੀ ਅਗਲਾ ਇਹਦੀ ਤਿਲ ਜੇ।
ਹਾਂ, ਜਿੱਧਰ ਬਹਿ ਕੇ ਚੋਣੇ ਆ ਉਹ ਥਣੋਂ ਤਿਲ ਆ,
ਹਾਂ, ਜਿੱਧਰੋਂ ਬਹਿ ਕੇ ਚੋਨੇ ਆ ਦੂਜੇ ਤਿੰਨਾਂ ਥਣਾਂ ਦੀ। ਹਾਂਜੀ, ਉਹ ਥਾਂ ਚੋਂ ਤਿਲ ਆ।
ਬਾਕੀ ਤਿੰਨਾਂ ਥਣਾਂ ਦੀ 100।
ਆਪਣੀ ਫੁੱਲ ਗਰੰਟੀ 100 ਦੀ 100 ਤਿੰਨਾਂ ਥਣਾਂ ਜੋ ਐਨ ਪੂਰੀ।
ਤੇ ਹੁਣ ਦੁੱਧ
ਦੁੱਧ 10 ਤੋਂ 11 ਕਿਲੋ, ਤੁਸੀਂ 10 ਕਿਲੋ ਦੀ ਆਪਣੀ ਗਰੰਟੀ ਆ।
10 ਕਿਲੋ ਮੰਨ ਕੇ ਜਿਹੜਾ ਮਰਜ਼ੀ ਖਰੀਦ ਲੈ, ਜਮਾਂ ਹੀ ਤਾਜ਼ੀ।
ਹਾਂ, ਜਮਾ ਤਾਜੀ ਸੂਈ ਆ।
ਬੜੀ ਝੋਟੀ ਸੀ ਯਾਰ ਹਨਾ, ਥਣੋਂ ਮਾੜੀ ਜੀ।
ਹਾਂਜੀ ਸੰਧੂ ਸਾਹਿਬ, ਇਹ ਝੋਟੀ ਤਿਲ ਹੋ ਗਈ, ਝੋਟੀ ਬਹੁਤ ਜ਼ਿਆਦੀ ਚੰਗੀ ਸੀ। ਬਾਕੀ ਚਲੋ ਕੋਈ ਗੱਲ ਨਹੀਂ, ਭੈਣ ਭਰਾ ਨੂੰ ਆਪਾਂ ਉਹਨਾਂ ਕੀ ਦਾ ਭਾਅ ਕਰ ਦੇਣਾ ਜੇ ਹਿਸਾਬ ਨਾਲ ਤੇਲ ਆ, ਇਹਦਾ ਮੁੱਲ ਉੜਦੀਆਂ ਵਾਲਾ ਹੀ ਕਰ ਦੇਣਾ ਅੱਜ ਆਪਾਂ।
ਓਕੇ,
ਦੁੱਧ ਬੜਾ ਝੋਟੀ।
ਬਾਕੀ ਦੁੱਧ ਸੰਧੂ ਸਾਹਿਬ ਤਿੰਨਾਂ ਥਣਾਂ ਚੋਂ 14 ਕਿਲੋ ਦਊਗੀ,
ਆ ਦੁੱਧ ਜ਼ਿਆਦਾ ਮਗਰਲੇ ਥਣਾਂ 'ਚ ਹੀ ਦੇਣਾ, ਅਗਲੇ ਦਾ ਅੱਧਾ ਕਿਲੋ ਦਾ ਫਰਕ ਪੈ ਜੂ,
ਮਗਰਲੇ ਥਣਾਂ 'ਚ ਹੁੰਦਾ ਕਿਉਂਕਿ ਅੱਧਾ ਕਿਲੋ ਅਗਲਾ ਅੱਧਾ ਕਿਲੋ ਦਾ ਫਰਕ ਪਾ ਲੇ। ਬਾਕੀ ਝੋਟੀ ਬਹੁਤ ਹੀ ਜ਼ਿਆਦੀ ਵੱਡੇ ਕੱਦ ਕਰਦੀ, ਵੱਡੇ ਲੇਵੇ ਦੀ ਆ।
ਕੋਈ ਸ਼ੱਕ ਨਹੀਂ।
ਵੇਖੋ
ਬਹੁਤ ਚੰਗੀ ਆ। ਥਣ ਦਾ ਵੱਟਾ ਪੈ ਗਿਆ ਝੋਟੀ ਤਾਂ ਬਹੁਤ ਰੁਪਈਆਂ ਦੀ ਸੀ।
ਝੋਟੀ ਬਹੁਤ ਸੰਧੂ ਸਾਹਿਬ 2 ਲੱਖ ਦੀ ਝੋਟੀ ਹੀ ਆ, ਥਾਨੇ ਜਿਹਾ ਪੈ ਗਿਆ ਜਿਹੜਾ ਪੈ ਗਿਆ, ਚਲੋ।
ਬੱਚਾ ਲਾ ਲਈਏ ਇਹਨੂੰ ਜਿਆਦਾ ਸੋਹਣੀ ਲੱਗੀ।
ਹਾਂਜੀ, ਬਾਕੀ ਜਦੋਂ ਪਸਮ ਦੀ ਆ ਨਾ ਉਦੋਂ ਇਹਦੋਂ ਵੀ ਜ਼ਿਆਦਾ ਐਂਡ ਕਰਾ ਦਿੰਦੀ ਆ।
ਇਹਨੂੰ ਲੇਵਾ ਜ਼ਿਆਦਾ ਕਰਦੀ
ਇਹਦਾ ਫਿਰ ਹੁਣ ਅੱਜ ਕੀ ਰੇਟ ਰੱਖਾਂਗੇ?
ਰੇਟ ਅੱਜ ਸੰਧੂ ਸਾਹਿਬ ਇਹਦਾ ਜਿਹੜਾ ਲੈਣ ਦੇਣ ਵਾਲਾ 85,000 ਦੀ ਝੋਟੀ ਦੇ ਦਾਂਗੇ।
85,000 ਦੀ।
ਹਾਂਜੀ, 85,000 ਦੀ ਦੇ ਦਾਂਗੇ।
ਕੋਈ ਮਾੜੀ ਨਹੀਂ ਕਿਸੇ ਨੂੰ ਫਿਰ,
ਹਾਂਜੀ ਬਾਕੀ ਤੋਕੜਾਂ ਦਾ ਮੁੱਲ ਆ ਜੀ।
ਹਾਂ।
ਹਨਾ?
ਆ ਮੈਂ ਐਡੀ ਮੈਂ ਤੋਕੜ ਲੱਖ ਰੁਪਏ ਦੀ ਵਿਕਦੀ ਆ।
ਇਹ ਚੌਂ ਥਾਣੇ 10 ਕਿੱਲੇ ਦਿੰਦੀਆਂ।
ਚੌਵਾਂ ਥਾਂ 10 ਕਿਲੋ ਦਿੰਦੀਆਂ, ਤਿੰਨਾਂ ਚੋਂ ਦੇਣ ਦੀ ਆ।
ਹਾਂ,
ਹਾਂ
ਬਾਕੀ ਇਹਨੇ ਦੁੱਧ 15 ਕਿਲੋ ਭਰ ਜਾਣਾ।
ਹਾਂ,
ਨਹੀਂ ਚੰਗੀ ਆ, ਨਵੀਂ ਝੋਟੀ ਆ।
ਹਾਂਜੀ ਹਾਂਜੀ, ਮੂੰਹੋਂ ਵੀ 6 ਦੰਦ ਜੇ ਹਲੇ।
ਹਾਂ, ਕੋਈ ਸ਼ੱਕ ਨਹੀਂ ਯਾਰ, ਬਹੁਤ ਚੰਗੀ ਕੱਟੀ ਆ।
ਹਾਂਜੀ, ਜਿਹੜਾ ਭੈਣ ਭਰਾ ਜਿਹਨੇ ਲੈਣਾ ਉਹ ਫੋਨ ਲਾਵੇ।
ਦੁੱਧ ਤੇ ਲਾਉਣ ਵਾਲੇ ਨੂੰ ਤਾਂ ਬਹੁਤ ਅੱਧ 'ਚ ਹੀ ਮਿਲ ਗਈ, ਹਨਾ?
ਹਾਂਜੀ ਹਾਂਜੀ, ਅੱਧ ਜੀ। ਹਾਂਜੀ, ਬਾਕੀ ਆਪਾਂ ਬਹੁਤ ਮਹਿੰਗੀ ਲਈ ਆ, ਆਪਾਂ ਵੀ ਤੁਹਾਨੂੰ ਪਤਾ ਵਾ ਵੀ ਇਹ ਜਿਹੜੀਆਂ ਆਪ ਵਪਾਰੀ ਨੂੰ ਆ ਦਿੰਦੇ ਮੁਨਾਫਾ ਲੈਂਦਾ, ਜਦੋਂ ਪੈਂਦੀਆਂ ਉਦੋਂ ਪਤਾ ਲੱਗਦਾ ਕਿਸ ਤਰ੍ਹਾਂ ਪੈਂਦੀਆਂ, ਤੁਹਾਨੂੰ ਪਤਾ ਹੀ ਆ।
ਉੜਦਾ ਵੀ 80 80 ਆ।
ਬਾਕੀ ਅੱਧੀ ਉੱਡਣ ਦੇ ਆ ਗਏ ਝੋਟੀ ਕਾਦੀ ਹੈ। ਬਾਕੀ ਜਿਹੜਾ ਭੈਣ ਭਰਾ ਇੱਥੇ ਆ ਕੇ ਵੇਖੂਗਾ ਰੂਹ ਖੁਸ਼ ਹੋਊਗੀ ਇੱਕ ਵਾਰੀ।
85,000 ਦੀ।
85,000 ਦੀ ਦੇ ਦਾਂਗੇ।
ਓਕੇ। ਲੈ ਵੀ ਸੱਜਣੋ, ਗੁਰਪ੍ਰੀਤ ਕਰਦੇ ਇਹਨਾਂ ਸਾਰੀਆਂ ਨੂੰ ਇੱਕ ਵਾਰੀ ਫੇਰ ਪਿੱਛੋਂ ਆਉਣ ਨੂੰ। ਇਹ ਐਨੀਮਲ ਵਿਕਰੀ ਵਾਲੇ ਆ, ਝਾਮਕਾ ਖੁਰਦ ਆ ਸੱਜਣੋ।
ਸੰਧੂ ਸਾਹਿਬ ਇੱਕ ਤੋਂ ਇੱਕ ਟੌਪ ਆ, ਜਿਹੜਾ ਭੈਣ ਭਰਾ ਇੱਕ ਲੈਣ ਆਇਆ ਉਹ ਦੋ ਲੈ ਕੇ ਜਾਊਗਾ।
ਹਾਂ, ਅਗਲੀ ਵਾਰੀ ਐਂ ਹੋਈ ਆਪਣੇ ਨਾ,
ਹਾਂਜੀ ਹਾਂਜੀ,
ਇਦਾਂ ਹੀ ਹੈ।
ਹਨਾ?
ਅੱਗੇ ਸੰਧੂ ਸਾਹਿਬ ਪਾਈ ਉਹ ਵੀਰ ਹੁਣੀ ਇੱਕ ਲੈਣ ਆਏ, ਉਹ ਦੂਜੀ ਉਸੇ ਨੇ ਦੂਜੀ ਝੋਟੀ ਵੇਖੀ, ਜਦੋਂ ਵੱਡੀ ਝੋਟੀ ਜਿਹੜੀ ਆਪਾਂ ਪਾਈ ਸੀ ਉਹ ਬਦੋ ਬਦੀ ਲੈ ਕੇ ਗਏ।
ਹਾਂ,
ਉਹ ਕਹਿੰਦੇ ਅਸੀਂ ਬਹੁਤ ਹੀ ਡੰਗਰ ਲੱਭਦੇ ਫਿਰੇ ਆ, ਸਾਨੂੰ ਨਹੀਂ ਲੱਭੀ ਇਹੋ ਜੀ।
ਏਡੀ ਨਹੀਂ ਲੱਭਦੀ।
ਹਾਂਜੀ
ਬਹੁਤ ਤੁਸੀਂ ਵੀ ਤਗੜੇ ਆ ਜਿਹੜੀ ਇੰਨੀ ਮਿਹਨਤ ਕਰਕੇ ਇਹਦੀਆਂ ਲੱਭ ਲਿਆਉਣੇ ਆ, ਘੱਟ ਲੱਗਦੀਆਂ ਮੱਥੇ।
ਹਾਂਜੀ ਹਾਂਜੀ ਸੰਧੂ ਸਾਹਿਬ ਬਸ ਬਸ ਤੁਹਾਨੂੰ ਪਤਾ ਆਪਾਂ ਲੈਣਾ ਡੰਗਰ ਟੌਪ ਦਾ ਭਾਵੇਂ।
ਅਸੀਂ ਇੰਨੇ ਘਰਾਂ 'ਚ ਜਾਂਦੇ, ਇਹਦੀਆਂ ਬਹੁਤ ਘੱਟ ਮੱਥੇ ਲੱਗਦੀਆਂ।
ਹਾਂਜੀ ਹਾਂਜੀ, ਆਪਾਂ ਨੂੰ ਇਹ ਨਹੀਂ ਆ ਵੀ ਰੋਜ਼ ਹੀ ਆਪਾਂ ਵੀਡੀਓ ਪਾਉਣੀ, ਵੀਡੀਓ ਭਾਵੇਂ 10 ਦਿਨਾਂ ਬਾਅਦ ਪਵੇ, 20 ਦਿਨਾਂ ਬਾਅਦ, ਪਰ ਲਿਆਉਣਾ ਨਗੀਨਾ ਟੌਪ ਦਾ।
ਹਾਂ, ਇਹ ਗੱਲ ਮੰਨਣੀ ਪਊਗੀ ਗੁਰਪ੍ਰੀਤ।
ਆ ਪਿੱਛੇ ਵੀ ਚਾਰ ਇਕੱਠੀਆਂ ਕੀਤੀਆਂ ਤੇ ਉਹ ਪਹਿਲਾਂ ਵੀਡੀਓ ਸੁੱਟ ਗਈ ਵੇਖ ਗਈ।
ਹਾਂਜੀ, ਉਹ ਵੀਡੀਓ ਭੈਣ ਭਰਾ ਜਿਹੜੀ ਪਹਿਲੀ ਵੀਡੀਓ ਪਾਈ ਉਹੀ ਲੈ ਗਏ ਵੀਰ ਹੁਣੀ,
ਓਕੇ ਓਕੇ ਓਕੇ, ਚਲੋ ਮਹਾਰਾਜ ਚੜ੍ਹਦੀ।
ਕਿਉਂਕਿ ਹਰ ਵਕਤ ਆਪਣੇ ਕੋਲ ਝੋਟੀਆਂ 4-5 ਰਹਿੰਦੀਆਂ ਹੀ ਰਹਿੰਦੀਆਂ।
ਓਕੇ ਓਕੇ ਓਕੇ। ਲੈ ਵੀ ਸੱਜਣੋ, ਧੰਨਵਾਦ ਆ ਵੀਡੀਓ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।